ਸਿਫਤਿ ਖਸਮ ਦੀ ਨੂਰੇ ਅਸੂਰ ਕਰ ਸੋ ਚਟੀਐ ਤੁਧ ਗਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ ਸੱਜਾ ਸੱਚਾ ਪਾਤਸ਼ਾਹ ਸਿਰ ਸ਼ਾਹ ਦੇਸ਼ਾਹ ਜਿਸ ਪਾਸ ਸਵਣ ਧਾਰੀ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸੱਜੀ ਸ਼ਲੋਕ ਮਹਲਾ 3 ਜੀ ਵਾਹ ਵਾਹ ਬਾਣੀ ਅੰਕਾਰ ਹੈ ਜਿਸ ਦੇ ਵੜਿਆ ਵਰਨਾ ਕੋਈ ਵਾਹ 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 ਉਹ ਸੱਚਾ ਸੋਈ ਵਾਹ ਵਾਹ ਬਾਣੀ ਨੰਕਾਰ ਹੈ ਤਿਸ ਜੀਵੜ ਅਵਰਨਾ ਕੋਈ ਵਾਹ ਵਾਹ ਗੰਮਯਾ ਥਾ ਹੈ ਉਹ ਸੱਚਾ ਸੋਈ ਵਾਹ ਵਾਹ ਅਮਰਿਤ ਨਾਮ ਹੈ ਗੁਰਮੁਖ ਪਾਵੇ ਕੋਈ ਓਹ ਵਾਹ ਕਰਮੀ ਪਾਈਐ ਆਪ ਦਇਆ ਕਰਦੀ ਨਾਨਕ ਵਾਹ ਵਾਹ ਗੁਰਮੁਖ ਪਾਈਐ

ਜਿੰਨਾ ਅੰਤਰ ਲੋਭ ਵਿਕਾਰ ਹੈ ਦੂਜਾਂ ਭਾਇ ਖਵਾਏ ਜੰਮਣ ਮਰਨ ਚੁੱਕਈ ਹਉਮੈ ਵਿੱਚ ਦੁੱਖ ਪਾਏ ਜਿੰਨਾ ਸਤਗੁਰ ਸਿਉ ਚਿਤ ਲਾਇ ਸੁਖ ਹਾਲੀ ਨਗੋਏ ਨਾਹੀ ਤੇਨਾਂ ਸੁਮਾਹੀ ਪੌੜੀ ਢਾਡੀ ਜਿਸਨੋਂ ਆਖੀਐ ਜੇ ਖਸਮੈ ਭਰੇ ਪਿਆਰ ਦਰਖਣਾ ਸੇਵਾ ਕਰੀ ਗੁਰ ਸ਼ਬਦੀ ਵਿਚਾਰ ਢਾਡੀ ਦਰਕਰ ਪਰਸੀ ਸੱਚ ਰਖੈ ਉਰਤਾਰ ਟਾਡੀ ਕਮਲ ਅਗਲਾ ਹਰ ਕੈ ਨਾਏ ਪਿਆਰ ਟਾਡੀ ਕੀ ਸੇਵਾ ਚਾਹ ਕਰੀ ਹਰ ਜਪ ਹਰ ਨਿਸਤਾਰ ਟਾਡੀ ਕਮਲ ਅਗਲਾ ਹਰ ਕੈ हर जाप हर निस्तार गुरु जी का खालसा गुरु जी की फतेह